ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸੱਤ ਕੁੜੀਆਂ ਤੇ ਸੱਤ ਮੁੰਡਿਆਂ ਦੇ ਨਵੇਂ ਰਿਸ਼ਤੇ ਲੈ ਕੇ ਆਏ ਆ ਜੀ। ਮੁੰਡਿਆਂ ਦੇ ਨੰਬਰ ਸਮੇਤ ਰਿਸ਼ਤੇ ਹੁੰਦੇ ਹੈਗੇ ਸਾਰੇ, ਬਹੁਤ ਵਧੀਆ ਪਰਿਵਾਰਾਂ ਤੋਂ। ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ। ਫਾਈਲ ਨੰਬਰ ਦੱਸ ਕੇ ਕੁੜੀ ਦਾ ਰਿਸ਼ਤਾ ਲੈਣਾ ਜੀ ਤੁਸੀਂ। ਬਾਕੀ ਜਿਹੜਾ ਪਰਿਵਾਰ ਚੈਨਲ ਤੇ ਪਹਿਲੀ ਵਾਰ ਜੁੜਿਆ ਹੈਗਾ, ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਰਿਸ਼ਤਾ ਹੈ ਜੀ 6833 ਨੰਬਰ। ਰਿਸ਼ਤਾ ਮੌੜ ਮੰਡੀ ਤੋਂ ਆ। ਨਾਮ ਮਨਦੀਪ ਸਿੰਘ, ਕਾਸਟ ਆ ਜੱਟ ਸਿੱਖ, ਗੋਤ ਆ ਸੰਧੂ, ਪੜ੍ਹਾਈ ਪਲੱਸ 2 ਪਾਸ, ਉਮਰ 1 ਤਰੀਕ 5ਵਾਂ ਮਹੀਨਾ 1998, ਹਾਈਟ 5 ਫੁੱਟ 7 inch, job private job in Garg ਧਾਗਾ ਮਿਲ ਜੀਵਨ ਸਿੰਘ ਵਾਲਾ। ਸੈਲਰੀ ਮੁੰਡੇ ਦੀ 15,000 ਰੁਪਈਆ ਪਰ ਮੰਥ ਆ। ਫਾਦਰ ਜੌਬ ਸਿਕਿਉਰਿਟੀ ਗਾਰਡ ਤੇ ਮਦਰ ਹਾਊਸਵਾਈਫ। ਬ੍ਰਦਰ ਕੋਈ ਨਹੀਂ ਹੈਗਾ, ਸਿਸਟਰ ਕੋਈ ਨਹੀਂ। ਪ੍ਰਾਪਰਟੀ ਓਨ, ਵਧੀਆ ਕੋਠੀ ਪਾਈ ਹੈ, 4 ਕਿੱਲੇ ਜ਼ਮੀਨ ਹੈ। ਮੁੰਡਾ ਸੋਹਣਾ ਸੁਨੱਖਾ, ਨਸ਼ੇ ਪੱਤੇ ਤੋਂ ਰਹਿਤ ਆ। ਪਰਿਵਾਰ ਦਾ ਨੰਬਰ ਨੋਟ ਕਰੋ, 9968117030। ਅਗਲਾ ਰਿਸ਼ਤਾ ਹੈ ਕੁੜੀ ਦਾ ਜੀ, 11 ਨੰਬਰ ਫਾਈਲ ਹੈਗਾ। ਨਾਮ ਕੌਰ, ਪਤਾ ਮੋਗਾ, ਪੜ੍ਹਾਈ currently student UBC real estate division। ਭੈਣ ਇੱਕ ਮੈਰਿਡ ਆ, ਭਰਾ ਇੱਕ ਅਨਮੈਰਿਡ ਆ। ਕੱਦ ਹੈ ਜੀ ਕੁੜੀ ਦਾ 5 ਫੁੱਟ 4 ਇੰਚ, ਕਾਸਟ ਹੈ ਜੱਟ ਸਿੱਖ, ਗੋਤ ਹੈ ਢਿੱਲੋਂ, ਉਮਰ ਅਪ੍ਰੈਲ 1992। ਕੰਮ ਕੁੜੀ ਕੈਨੇਡਾ ਪੀਆਰ ਆ। ਮੁੰਡਾ ਵੈਸ਼ਨੂ ਹੋਵੇ। ਮੁੰਡੇ ਦੀ ਪੜ੍ਹਾਈ ਐਮਬੀਏ, IT sector ਜਾਂ ਫਿਰ ਡਾਕਟਰ ਲਾਈਨ ਜਾਂ ਫਿਰ ਫਾਈਨਾਂਸ ਲਾਈਨ ਵਿੱਚ ਹੋਵੇ। ਅਗਲਾ ਰਿਸ਼ਤਾ ਆਇਆ ਜੀ 6834। ਨਾਮ ਸਿੰਘ, ਕਾਸਟ ਹੈ ਕੰਬੋਜ ਸਿੱਖ, ਜੋਸਨ ਗੋਤ ਆ, ਉਮਰ 29 ਤਰੀਕ 7ਵਾਂ ਮਹੀਨਾ 1997, ਹਾਈਟ 6 ਫੁੱਟ 2 ਇੰਚ, ਪੜ੍ਹਾਈ ਬੀਏ ਪਾਸ। ਮੁੰਡਾ ਜੌਬ ਪੰਜਾਬ ਪੁਲਿਸ ਚ ਕਰਦਾ ਹੈ, constable posted at Mohali, office job। Family ਚ ਫਾਦਰ ਫਾਰਮਰ ਹੈ ਜੀ ਤੇ mother house wife, elder sister married ਹੈ ਜੀ, ਉਹ ਵੀ ਸਰਕਾਰੀ ਜੌਬ ਕਰਦੇ ਆ। ਮੁੰਡੇ ਨੂੰ ਜ਼ਮੀਨ 10 ਕਿੱਲੇ ਸ਼ਹਿਰੀ ਆਉਂਦੀ ਹੈ, ਪਟਿਆਲਾ ਜ਼ਿਲ੍ਹਾ। ਵਧੀਆ ਖਾਨਦਾਨੀ ਪਰਿਵਾਰ ਹੈ ਜੀ। ਅੱਗੇ ਉਹ ਰਿਸ਼ਤਾ ਵੀ ਖਾਨਦਾਨੀ ਪਰਿਵਾਰ ਹੋਵੇ, ਮੰਗ ਡਿਮਾਂਡ ਕੋਈ ਨਹੀਂ। ਕੁੜੀ ਦੀ ਹਾਈਟ ਘੱਟੋ ਘੱਟ 5 ਫੁੱਟ 5 ਇੰਚ ਤੱਕ ਹੋਵੇ ਅਤੇ ਕੁੜੀ ਘਰੇਲੂ ਘਰ ਦਾ ਕੰਮਕਾਰ ਜਾਣਦੀ ਹੋਵੇ। ਰਿਸ਼ਤਾ ਸਿਰਫ ਜੱਟ ਸਿੱਖ ਜਾਂ ਫਿਰ ਕੰਬੋਜ ਸਿੱਖ ਕਾਸਟ ਤੋਂ ਹੋਵੇ, ਵਧੀਆ ਪਰਿਵਾਰ ਹੋਵੇ ਜੀ, ਮਿਲ ਵਰਤਣ ਵਾਲਾ। ਪਰਿਵਾਰ ਦਾ ਨੰਬਰ ਨੋਟ ਕਰੋ, 98151 83246। ਅਗਲਾ ਰਿਸ਼ਤਾ ਆਇਆ ਕੁੜੀ ਦਾ ਜੀ।
12 ਨੰਬਰ ਫਾਈਲ ਹੈ, ਨਾਮ ਕੌਰ, ਪਤਾ ਬਰਨਾਲਾ, ਪੜ੍ਹਾਈ ਐਮਐਸਸੀ, ਗੋਲਡ ਮੈਡਲਿਸਟ। ਭੈਣ ਕੋਈ ਨਹੀਂ ਹੈਗੀ, ਭਰਾ ਵੀ ਕੋਈ ਨਹੀਂ। ਕੁੜੀ ਦਾ ਕੱਦ ਆ 5 ਫੁੱਟ 3 ਇੰਚ, ਕਾਸਟ ਆ ਜੱਟ ਸਿੱਖ, ਉਮਰ 1995, ਕੱਦ 5'3। ਕੰਮ ਆ ਜੀ ਅਸਿਸਟੈਂਟ ਪ੍ਰੋਫੈਸਰ। ਰਿਸ਼ਤਾ ਮੁੰਡਾ ਜੌਬ ਜਾਂ ਤਾਂ ਬਿਜ਼ਨਸ ਕਰਦਾ ਹੋਵੇ ਜੀ, 10 ਕਿੱਲੇ, 10 ਪਲੱਸ ਕਿੱਲੇ ਜ਼ਮੀਨ ਹੋਵੇ। ਸਿਰਫ ਮਾਲਵਾ ਏਰੀਆ ਨੂੰ ਸੰਪਰਕ ਕਰਨ ਜੀ ਇਸ ਰਿਸ਼ਤੇ ਲਈ। ਬਾਕੀ ਮੁੰਡਾ NRI ਨਾ ਹੋਵੇ, ਬਾਹਰਲੇ ਫੋਰਨ ਵਾਲੇ ਇਸ ਰਿਸ਼ਤੇ ਵਾਸਤੇ ਨਾ ਫੋਨ ਕਰਨ। 12 ਨੰਬਰ ਫਾਈਲ ਕਹਿ ਕੇ ਰਿਸ਼ਤਾ ਲੈਣਾ ਜੀ। ਅਗਲਾ ਰਿਸ਼ਤਾ ਆਇਆ ਜੀ 6835, ਨਾਮ ਜਸਮੀਤ ਸਿੰਘ, ਉਮਰ 29/5/2001, ਪਲੇਸ ਆਫ ਬਰਥ ਹੈ ਜੀ ਬਠਿੰਡਾ, ਹਾਈਟ 5'9 ਆ, ਕਾਸਟ ਹੈ ਜੱਟ ਸਿੱਖ, ਗੋਤ ਹੈ ਬਰਾੜ। ਮੈਰਿਟਲ ਸਟੇਟਸ ਹੈ ਜੀ never married, education graduated, office admin, health service, work permit Brampton ਜੀ ਕੈਨੇਡਾ। ਫੈਮਿਲੀ ਜੁਆਇੰਟ ਆ ਸਾਰੀ, sibling no brother, no sister। ਜ਼ਮੀਨ ਮੁੰਡੇ ਨੂੰ 3.5 ਕਿੱਲੇ ਆਉਂਦੀ ਹੈ, ਕੋਈ ਭੈਣ ਤੇ ਭਰਾ ਨਹੀਂ। ਮੁੰਡਾ ਮੋਨਾ, ਸੋਹਣਾ ਸੁਨੱਖਾ ਤੇ ਨਸ਼ਾ ਰਹਿਤ ਆ। ਕੁੜੀ ਸੋਹਣੀ ਸੁਨੱਖੀ, ਵਧੀਆ ਪਰਿਵਾਰ ਤੋਂ ਹੋਵੇ ਜੀ, ਵਧੀਆ ਪੜ੍ਹਾਈ ਕਰੀ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, 7837014409। ਅਗਲਾ ਰਿਸ਼ਤਾ ਆਇਆ 6836, ਨਾਮ ਸਿੰਘ, ਕਾਸਟ ਹੈ ਨਾਈ ਸਿੱਖ, ਉਮਰ 1998, ਏਰੀਆ ਬਟਾਲਾ, ਹਾਈਟ 6 ਫੁੱਟ 2 ਇੰਚ, ਪੜ੍ਹਾਈ Master of Mechanical Engineering in Mechanical Design, University in Australia, marital status single, residence Australia, post study work visa, PR applied। Father occupation clothing merchant ਤੇ mother occupation housewife। Diet vegetarian ਆ ਜੀ, ਟਰਬਨ ਬੁਆਏ ਆ, ਸਿਬਲਿੰਗ ਦੋ ਸਿਸਟਰ, ਬੋਥ ਮੈਰਿਡ ਆ। ਪ੍ਰੈਫਰੈਂਸ ਦਿੱਤੀ ਹੈ ਜੀ well educated family and girl, preferably Australia, PR and Melbourne, vegetarian girl, height must be 5 ਫੁੱਟ 6 ਤੋਂ 5 ਫੁੱਟ 7 ਜਾਂ ਫਿਰ 5 ਫੁੱਟ 8 ਇੰਚ ਤੱਕ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, 76964 14313। ਅਗਲਾ ਰਿਸ਼ਤਾ ਹੈ ਜੀ 13 ਨੰਬਰ, ਨਾਮ ਕੌਰ, ਜ਼ਿਲ੍ਹਾ ਲੁਧਿਆਣਾ, ਪੜ੍ਹਾਈ ਪਲੱਸ 2, ਕੋਰਸ ਨੈਨੀ ਐਂਡ ਪਾਰਲਰ ਦਾ। ਭੈਣ ਕੋਈ ਨਹੀਂ, ਭਰਾ ਇੱਕ ਕੈਨੇਡਾ ਦਾ, ਕੱਦ 5'2 ਆ ਕੁੜੀ ਦਾ, ਕਾਸਟ ਹੈ ਜੱਟ ਸਿੱਖ, ਗੋਤ ਆ ਉੱਪਲ, ਉਮਰ 3 ਤਰੀਕ 2003 ਦਾ ਬੋਰਨ, ਕੰਮ ਫਾਦਰ ਬਿਜ਼ਨਸ ਟਰਾਂਸਪੋਰਟ। ਰਿਸ਼ਤਾ ਮੁੰਡਾ ਕੈਨੇਡਾ, USA, Australia ਜਾਂ ਫਿਰ ਯੂਕੇ ਵਰਕ ਪਰਮਿਟ ਜਾਂ ਫਿਰ PR ਹੋਵੇ। ਉਮਰ 23 ਤੋਂ 27 ਸਾਲ ਤੱਕ ਹੋਵੇ ਜੀ। ਅਗਲਾ ਰਿਸ਼ਤਾ ਆਇਆ 14 ਨੰਬਰ, ਨਾਮ ਕੌਰ, ਅੰਮ੍ਰਿਤਧਾਰੀ, ਪਤਾ ਪਟਿਆਲਾ ਹੈ ਜੀ। ਪੜ੍ਹਾਈ ਲੜਕੀ ਨੇ ਕਰੀ ਹੈ BBA, MBA। ਭੈਣ ਇੱਕ ਅਨਮੈਰਿਡ ਆ, ਭਰਾ ਇੱਕ ਅਨਮੈਰਿਡ। ਕੱਦ ਕੁੜੀ ਦਾ 5 ਫੁੱਟ 5 ਇੰਚ ਆ, ਕਾਸਟ ਆ ਜੱਟ ਸਿੱਖ, ਗੋਤ ਆ ਸੰਧੂ, ਉਮਰ 1990, ਕੰਮ ਪ੍ਰਾਈਵੇਟ ਜੌਬ ਕੰਪਨੀ ਵਿੱਚ, ਕੁੜੀ ਦਮਾਲਾ ਸਜਾਉਂਦੀ ਹੈ ਜੀ। ਰਿਸ਼ਤਾ ਮੁੰਡਾ ਗੁਰਸਿੱਖ ਅੰਮ੍ਰਿਤਧਾਰੀ ਹੋਵੇ, 8 ਤੋਂ 12 ਕਿੱਲੇ ਜ਼ਮੀਨ ਹੋਵੇ, ਨੌਕਰੀ ਕਰਦਾ ਹੋਵੇ, 5 ਕਿੱਲੇ ਤੱਕ ਜ਼ਮੀਨ ਹੋਵੇ ਜੀ।
ਅਗਲਾ ਰਿਸ਼ਤਾ ਆਇਆ ਜੀ 6837 ਨੰਬਰ, ਨਾਮ ਸਿੰਘ, ਕਾਸਟ ਹੈ ਜੱਟ ਸਿੱਖ, ਗੋਤ ਚਹਿਲ, ਜ਼ਿਲ੍ਹਾ ਗੁਰਦਾਸਪੁਰ, ਹਾਈਟ 24/9/1994, ਸੌਰੀ, ਇਹਨਾਂ ਦਾ ਜ਼ਿਲ੍ਹਾ ਗੁਰਦਾਸਪੁਰ ਹੈ ਜੀ। ਉਮਰ 24/9/1994, ਹਾਈਟ 6 ਫੁੱਟ 2 ਇੰਚ, ਪੜ੍ਹਾਈ graduation, Italy, 5 year PR, job milk factories, family status sister Australia citizen, in law family is father government job, retirement ਹੈ ਜੀ in Punjab Police inspector, no demand, Australia study visa। ਕੁੜੀ ਨੂੰ ਪਹਿਲ ਹੈ ਜੀ। ਮੁੰਡਾ ਨਸ਼ੇ ਪੱਤੇ ਤੋਂ ਰਹਿਤ ਹੈ। ਕੁੜੀ ਸੋਹਣੀ ਸੁਨੱਖੀ, ਸਿਆਣੀ ਤੇ ਸਮਝਦਾਰ ਹੋਵੇ। ਕੁੜੀ ਵਧੀਆ ਪਰਿਵਾਰ ਤੋਂ ਹੋਵੇ ਜੀ। ਮੁੰਡਾ ਵਧੀਆ, ਸੋਹਣਾ ਸੁਨੱਖਾ ਤੇ ਨਸ਼ਾ ਰਹਿਤ ਆ। ਪਰਿਵਾਰ ਦਾ ਨੰਬਰ ਨੋਟ ਕਰੋ, +393274517359। ਅਗਲਾ ਰਿਸ਼ਤਾ ਆਇਆ 6838, ਨਾਮ ਸਿੰਘ, ਕਾਸਟ ਹੈ ਜੱਟ ਸਿੱਖ, ਗੋਤ ਹੈ ਗਿੱਲ, ਉਮਰ 22/10/1996, ਕੱਦ 6 ਫੁੱਟ, ਪੜ੍ਹਾਈ ਪਲੱਸ 2 ਪਾਸ, ਕੰਮ ਸਾਊਦੀ ਅਰਬ ਕੰਟਰੀ, ਤਨਖਾਹ 70 ਤੋਂ 80 ਹਜ਼ਾਰ। ਪਰਿਵਾਰ ਚ ਮਾਤਾ ਪਿਤਾ, ਦੋ ਭੈਣਾਂ, ਤਿੰਨ ਭਰਾ, ਦੋ ਭੈਣਾਂ ਮੈਰਿਡ ਆ, ਇੱਕ ਵੱਡਾ ਭਰਾ ਮੈਰਿਡ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਆ। ਰਿਸ਼ਤਾ ਕੁੜੀ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੋਵੇ, ਬਾਕੀ ਘਰੇਲੂ ਕੰਮਕਾਰ ਵਾਲੀ ਹੋਵੇ ਜੀ। ਹਾਈਟ 5-5 ਤੱਕ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, 6284835852 ਜਾਂ ਫਿਰ ਇਸ ਨੰਬਰ ਤੇ 7814069420 ਤੇ। ਅਗਲਾ ਰਿਸ਼ਤਾ ਆਇਆ 6839, ਨਾਮ ਬਲਵੀਤ ਸਿੰਘ, ਕਾਸਟ ਆ ਰਾਮਗੜੀਆ, ਗੋਤ ਆ ਬੱਚੂ, ਉਮਰ 29/9/1992, ਪੜ੍ਹਾਈ bachelor degree in accounting, Australia study, occupation currently working for Mazda car dealership. Parents are living in Australia with us, ਜ਼ਿਲ੍ਹਾ ਲੁਧਿਆਣਾ, currently living in Melbourne, Australia citizen, height 6 foot 1 inch ਆ ਮੁੰਡੇ ਦੀ। Sibling one younger brother also living in Melbourne। ਰਿਸ਼ਤਾ ਕੁੜੀ ਪੜ੍ਹੀ ਲਿਖੀ ਚੰਗੀ ਹੋਵੇ, ਬਾਕੀ ਸਿਆਣੀ ਤੇ ਸਮਝਦਾਰ ਹੋਵੇ ਜੀ। ਪਰਿਵਾਰ ਦਾ ਨੰਬਰ ਨੋਟ ਕਰੋ, 99699 81833। ਇਹ ਸੀ ਮੁੰਡਿਆਂ ਦੇ ਰਿਸ਼ਤੇ ਜੀ, ਨੰਬਰ ਸਮੇਤ ਸੱਤ ਰਿਸ਼ਤੇ ਸੀ। ਅਗਲਾ ਰਿਸ਼ਤਾ ਆਇਆ ਜੀ 15 ਨੰਬਰ ਫਾਈਲ, ਨਾਮ ਕੌਰ, ਪਤਾ ਬਠਿੰਡਾ, ਪੜ੍ਹਾਈ ਬੀਏ, ਕੇਅਰ ਗਿਵ ਕੋਰਸ, ਭੈਣ ਨੋ, ਭਰਾ ਇੱਕ ਅਨਮੈਰਿਡ ਆ, ਕੈਨੇਡਾ ਪੀਆਰ ਹੈ ਜੀ। ਕੱਦ ਕੁੜੀ ਦਾ 5 ਫੁੱਟ 4 ਇੰਚ ਆ, ਕਾਸਟ ਹੈ ਜਨਰਲ, ਗੋਤ ਹੈ ਢਿੱਲੋਂ, ਉਮਰ 15 ਤਰੀਕ 8ਵਾਂ ਮਹੀਨਾ 2002 ਦਾ ਬੌਰਨ ਆ। ਰਿਸ਼ਤਾ ਮੁੰਡਾ ਕੈਨੇਡਾ ਪੀਆਰ ਜਾਂ ਫਿਰ ਆਸਟ੍ਰੇਲੀਆ ਪੀਆਰ ਹੋਵੇ ਜੀ, 8 ਤੋਂ 12 ਕਿੱਲੇ ਜ਼ਮੀਨ ਹੋਵੇ। ਅਗਲਾ ਰਿਸ਼ਤਾ ਆਇਆ 16 ਨੰਬਰ, ਨਾਮ ਕੌਰ, ਜ਼ਿਲ੍ਹਾ ਬਰਨਾਲਾ, ਪੜ੍ਹਾਈ ਲੜਕੀ ਨੇ ਕਰੀ ਹੈ ਬੀਐਸਸੀ ਨਰਸਿੰਗ, ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ, ਕੈਨੇਡਾ ਗਾ ਉਹ, ਕੱਦ 5 ਫੁੱਟ 4 ਇੰਚ, ਕਾਸਟ ਹੈ ਜੱਟ ਸਿੱਖ, ਉਮਰ 2 ਤਰੀਕ ਪਹਿਲਾ ਮਹੀਨਾ 1996 ਦਾ ਬਰਥ, ਕੰਮ ਸਾਰੀ ਫੈਮਿਲੀ ਫਿਲੀਪੀਨਸ ਮਨੀਲਾ ਵਿੱਚ ਪੀਆਰ ਆ, work as a nursing tutor ਤੇ ਰਿਸ਼ਤਾ ਮੁੰਡਾ ਆਸਟ੍ਰੇਲੀਆ, ਨਿਊਜ਼ੀਲੈਂਡ, USA ਵਿੱਚ ਪੀਆਰ ਹੋਵੇ। ਮੁੰਡੇ ਨੂੰ ਜ਼ਮੀਨ 7 ਤੋਂ 8 ਕਿੱਲੇ ਤੱਕ ਆਉਂਦੀ ਹੋਵੇ ਜੀ।
ਅਗਲਾ ਲਾਸਟ ਰਿਸ਼ਤਾ ਜੀ 17 ਨੰਬਰ, ਨਾਮ ਕੌਰ, ਜ਼ਿਲ੍ਹਾ ਲੁਧਿਆਣਾ, ਜਗਰਾਉਂ, ਪੜ੍ਹਾਈ ਨਰਸਿੰਗ, ਭੈਣ ਇੱਕ ਮੈਰਿਡ, ਭਰਾ ਇੱਕ ਮੈਰਿਡ, ਕੈਨੇਡਾ। ਕੱਦ ਆ ਜੀ 5 ਫੁੱਟ 3 ਇੰਚ, ਕਾਸਟ ਆ ਜੱਟ ਸਿੱਖ, ਗੋਤ ਆ ਹੇਅਰ, ਉਮਰ 1993, ਕੰਮ ਕੈਨੇਡਾ, ਪੀਆਰ ਕੁੜੀ, ਐਡਮਿਨ ਹੈਲਥ ਕੇਅਰ। ਰਿਸ਼ਤਾ ਮੁੰਡਾ ਵੈਲ ਐਜੂਕੇਟਡ, ਸਮਾਰਟ ਤੇ ਸੋਹਣਾ ਹੋਵੇ। ਜੇ ਇੰਡੀਆ ਹੈ ਤਾਂ ਵੈਲ ਐਜੂਕੇਟਡ ਹੋਵੇ, 10 ਤੋਂ 20 ਕਿੱਲੇ ਜ਼ਮੀਨ ਆਉਂਦੀ ਹੋਵੇ ਜੀ। ਇਹ ਸੀ ਰਿਸ਼ਤੇ ਬਹੁਤ ਵਧੀਆ ਮੁੰਡੇ ਅਤੇ ਕੁੜੀਆਂ ਦੇ ਜੀ। ਪਰਿਵਾਰ ਵਾਲਿਆਂ ਦਾ ਤੁਸੀਂ ਡਾਟਾ ਸਾਡੇ ਤੋਂ ਲੈ ਸਕਦੇ ਹੋ ਜੀ। ਬਾਕੀ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ ਜੀ।